ਇਹਦਾ ਇਕਨੋਮਿਕਲੀ ਕਿੰਨਾ ਕੁ ਨੁਕਸਾਨ Punjab ਨੂੰ ਐਕਚੁਅਲ 'ਚ ਹੋਇਆ ਹੈਗਾ?
ਆਰਥਿਕਤਾ ਜਿਹੜੀ ਆ ਉਹਨੂੰ ਕਾਫੀ ਸੱਟ ਵੱਜੀ ਆ ਔਰ ਅਸੀਂ ਤਾਂ ਬਹੁਤ ਵਾਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੇਨਤੀ ਕੀਤੀ ਔਰ ਮੀਟਿੰਗਾਂ ਦੇ ਦੌਰਾਨ ਵੀ ਬੇਨਤੀ ਕੀਤੀ ਕਿ ਤੁਸੀਂ ਇਸ ਲਾਈਫ ਲਾਈਨ ਦੀ ਜ਼ਿਆਦਾ ਨਹੀਂ ਤਾਂ ਇੱਕ ਲਾਈਨ ਹੀ ਖੋਲ੍ਹ ਦਿਓ। Punjab ਦੀ ਆਰਥਿਕਤਾ ਜਿਹੜੀ ਆ ਉਹ ਡਾਮਾਡੋਲ ਹੋ ਰਹੀ ਆ, ਉਹਨੂੰ ਹੋਰ ਨਾ ਡਾਮਾਡੋਲ ਹੋਣ ਦਿੱਤਾ ਜਾਵੇ, ਰੋਕ ਲਿਆ ਜਾਵੇ। ਉਹਦੇ ਲਈ ਅਸੀਂ ਬੇਨਤੀ ਕੀਤੀ ਸੀ, ਤਾਂ ਉਹ ਦੋਨੇ ਬਾਰਡਰ ਜਿਹੜੇ ਖਾਲੀ ਕਰਾਏ ਨੇ। ਸੋ ਰੁਜ਼ਗਾਰ ਤਾਂ ਮਿਲੂਗਾ ਜੇ Punjab ਦੇ ਅੰਦਰ ਉਦਯੋਗ ਆਊਗਾ, ਇੰਡਸਟਰੀ ਆਊਗਾ। ਇੰਡਸਟਰੀ ਤਾਂ ਆਊਗੀ ਜੇਕਰ ਕਿਤੇ ਨਾ ਕਿਤੇ ਕੋਈ ਉਹਨਾਂ ਨੂੰ ਸੁਖਾਵਾਂ ਮਾਹੌਲ ਜਿਹੜਾ ਉਹ ਨਜ਼ਰ ਆਊਗਾ। ਪਰ Punjab ਦੇ ਮਾਹੌਲ ਨੂੰ, ਜਿਹੜਾ ਆਰਥਿਕਤਾ ਦਾ ਮਾਹੌਲ ਆ, ਉਹਨੂੰ ਹੋਰ ਖਰਾਬ ਨਾ ਕਰੋ, ਕਿਉਂਕਿ ਪੂਰਾ Punjab ਜਾਣਦਾ।
ਪਰ ਇਹ 'ਚ ਚੀਮਾ ਜੀ, ਜਿਹੜੀ ਤੁਸੀਂ ਇੰਡਸਟਰੀ ਦੀ ਗੱਲ ਕਰੀ, ਕਿਉਂਕਿ ਜੋਬ ਓਪਰਚੁਨਿਟੀ ਉਹਦੀ ਬਣਨੀ ਹੈ ਜਦੋਂ ਇੰਡਸਟਰੀ ਹੋਰ ਆਊਗੀ। ਇੰਡਸਟਰੀ ਦੇ ਲਿਹਾਜ਼ੇ ਦੇ ਨਾਲ, ਕਿਉਂਕਿ ਪਿਛਲੇ ਵਾਰ ਜਦੋਂ ਵਿਧਾਨ ਸਭਾ ਸੈਸ਼ਨ ਸੀ, ਮੁੱਖ ਮੰਤਰੀ ਨੂੰ ਮਿਲ ਕੇ ਵੀ ਗਏ ਇੰਡਸਟਰੀ ਵਾਲੇ ਕਿ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇੰਡਸਟਰੀ ਜਿਹੜੀ ਚਲੋ ਨਵੀਂ ਆਉਣ ਦੀ ਗੱਲ ਤਾਂ ਉਦੋਂ ਤੱਕ ਸੋਚੀ ਨਹੀਂ ਜਾ ਸਕਦੀ, ਰਾਹ ਹੀ ਬੰਦ ਪਿਆ ਸੀਗਾ। ਪੁਰਾਣੀ ਇੰਡਸਟਰੀ ਦੇ ਵੀ ਹਾਲਾਤ ਕੀ ਆ ਗਏ ਸੀਗੇ, ਕਿਤੇ ਨਾ ਕਿਤੇ ਆ ਕੇ ਦੱਸੀਆਂ ਉਹਨਾਂ ਨੇ ਤਕਲੀਫਾਂ ਆਪਦੀਆਂ?
ਕਿਉਂਕਿ ਟਰੱਕਾਂ ਦਾ ਜਿਹੜਾ ਵਪਾਰ ਆ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਿਆ ਸੀ। ਜਿਹੜਾ Punjab 'ਚੋਂ ਆਪਦਾ ਮਾਲ ਚੱਕ ਕੇ, ਛੋਟਾ ਛੋਟਾ ਮਾਲ ਚੱਕ ਕੇ ਹਰਿਆਣੇ 'ਚ, ਦਿੱਲੀ 'ਚ, ਗਾਜ਼ੀਆਬਾਦ 'ਚ, ਯੂਪੀ 'ਚ, ਮਤਲਬ ਅਦਰ ਸਟੇਟਸ 'ਚ ਵਪਾਰ ਕਰਦੇ, ਉਹਨਾਂ ਦਾ ਵਪਾਰ ਵੀ ਜਿਹੜਾ ਕਾਫੀ ਹੱਦ ਤੱਕ ਪ੍ਰਭਾਵਿਤ ਹੋ ਰਿਹਾ ਸੀਗਾ।
ਚੀਮਾ ਜੀ, ਇੱਕ ਸੁਨੀਲ ਜਾਖੜ ਹੋਰਾਂ ਨੇ ਪ੍ਰੈਸ ਕਾਨਫਰੰਸ ਕਰੀ, ਉਹ ਕਹਿੰਦੇ ਕਿ ਹਾਲਾਂਕਿ ਜਿੰਨੇ ਲੀਡਰ ਸੀ ਉਹਨਾਂ ਨੂੰ ਤਾਂ ਉਹਨਾਂ ਨੇ ਵੀ ਕਿਤੇ ਨਾ ਕਿਤੇ ਤਿੱਖੇ ਸੁਰ ਵਰਤੇ। ਉਹ ਕਹਿੰਦੇ ਅਖੌਤੀ ਕਿਸਾਨ ਲੀਡਰ ਨੇ, ਉਹਨਾਂ ਨੇ ਇਹ ਗੱਲ ਕਹੀ ਵਾਰੀ ਵਾਰੀ। ਪਰ ਦੂਜੇ ਪਾਸੇ ਇਹ ਕਿਹਾ ਵੀ ਸਰਕਾਰ ਵੀ ਕਹਿੰਦੇ ਕਿਤੇ ਨਾ ਕਿਤੇ ਦੋਸ਼ੀ ਹੈ, ਪਹਿਲਾਂ ਕਹਿੰਦੇ ਇਹਨਾਂ ਨੇ ਲਵਾਇਆ ਸੀ ਇਹ ਧਰਨਾ।
ਦੇਖੋ, ਜਾਖੜ ਸਾਹਿਬ ਉਸ ਪਾਰਟੀ ਦੇ ਵਿੱਚ ਨੇ ਜਿਹੜੀ ਕਿਸਾਨਾਂ ਨੂੰ ਨਫ਼ਰਤ ਕਰਦੀ ਹੈ। ਜਾਖੜ ਸਾਹਿਬ ਭਾਰਤੀ ਜਨਤਾ ਪਾਰਟੀ ਦਾ ਅੱਜਕੱਲ੍ਹ ਹਿੱਸਾ ਨੇਗੇ। ਪਹਿਲਾਂ ਉਹ ਕਾਂਗਰਸ ਪਾਰਟੀ ਦਾ ਹਿੱਸਾ ਸੀ, ਉਸ ਤੋਂ ਪਹਿਲਾਂ ਸ਼ਾਇਦ ਪਤਾ ਨਹੀਂ ਮੈਨੂੰ ਕਿਹੜੀ ਪਾਰਟੀ ਦਾ ਹਿੱਸਾ ਸੀ, ਪਰ ਲੇਕਿਨ ਜਾਖੜ ਸਾਹਿਬ ਅੱਜਕੱਲ੍ਹ ਉਸ ਪਾਰਟੀ ਦਾ ਹਿੱਸਾ ਨੇ ਜਿਹੜੀ ਕਿਸਾਨਾਂ ਨੂੰ ਨਫ਼ਰਤ ਕਰਦੀ ਆ, ਜਿਹੜੀ ਕਾਰਪੋਰੇਟ ਘਰਾਣਿਆਂ ਨੂੰ ਪਿਆਰ ਕਰਦੀ ਆ, ਜਿਹੜੀ ਪੂੰਜੀਪਤੀਆਂ ਨੂੰ ਪਿਆਰ ਕਰਦੀ ਹੈ। ਇਸੇ ਗੱਲ ਕਰਕੇ ਉਹਨਾਂ ਨੇ ਕੋਈ ਨਾ ਕੋਈ ਜਿਹੜਾ ਬਿਆਨ ਦੇਣਾ ਹੁੰਦਾ ਗਿਆ, ਮਤਲਬ ਬਿਆਨਾਂ 'ਚ ਬਣੇ ਰਹਿਣ ਲਈ ਉਹ ਆਪਣਾ ਬਿਆਨ ਦਿੰਦੇ ਰਹਿੰਦੇ ਨੇ।
ਸਤਿ ਸ਼੍ਰੀ ਅਕਾਲ। ਇੱਕ ਵੱਡਾ ਐਕਸ਼ਨ ਕੱਲ੍ਹ ਦੇਖਣ ਨੂੰ ਮਿਲਿਆ, ਹਾਲਾਂਕਿ ਕਿਸਾਨਾਂ ਨੂੰ ਅਪੀਲ ਵੀ ਕਰੀ ਗਈ, ਪਰ ਦੂਜੇ ਪਾਸੇ ਇਹ ਸੀ ਕਿ ਇੱਕ ਲੰਮੇ ਸਮੇਂ ਤੋਂ ਬੰਦ ਪਏ ਦੋ ਰਸਤੇ ਜਿਹੜੇ ਸਿੱਧੇ ਤੌਰ ਤੇ Punjab ਦੀ ਇੰਡਸਟਰੀ ਨੂੰ ਕਿਤੇ ਨਾ ਕਿਤੇ ਨੁਕਸਾਨ ਹੋ ਰਿਹਾ ਸੀ, ਪਰ ਨਾਲ ਹੀ ਕਿਸਾਨ ਇਹ ਗੱਲ ਕਹਿੰਦੇ ਸੀ ਵੀ ਓਨਾ ਚਿਰ ਸਾਡੀ ਸੁਣੀ ਨਹੀਂ ਜਾਣੀ, ਕਿਉਂਕਿ ਕੇਂਦਰ ਦੇ ਨਾਲ ਸਿੱਧੀਆਂ ਮੰਗਾਂ ਸੀਗੀਆਂ ਕਿ ਜਿੰਨਾ ਚਿਰ ਅਸੀਂ ਕੋਈ ਸਟਰੋਂਗਲੀ ਪ੍ਰੋਟੈਸਟ ਨਹੀਂ ਕਰਦੇ। ਹਾਲਾਂਕਿ ਗੱਲਬਾਤ ਚੱਲੀ, ਗੱਲਬਾਤ ਤੋਂ ਬਾਅਦ ਆਖਰਕਾਰ ਨਤੀਜਾ ਜਦੋਂ ਤੱਕ ਕੋਈ ਨਹੀਂ ਅੱਗੇ ਹਜੇ ਨਿਕਲਦਾ ਜਾਂ ਨਿਕਲਿਆ ਹੈਗਾ, ਉਹਦੇ ਬਾਵਜੂਦ ਸਰਕਾਰ ਨੇ ਜਿਹੜਾ ਕਿ ਸ਼ੰਭੂ ਤੇ ਖਨੌਰੀ ਦੋਨੇ ਬਾਰਡਰ ਖਾਲੀ ਕਰਾਏ ਨੇ। ਵਿੱਤ ਮੰਤਰੀ ਹਰਪਾਲ ਚੀਮਾ ਜੀ ਸਾਡੇ ਨਾਲ ਨੇ। ਚੀਮਾ ਜੀ, ਦੇਖਿਆ ਜਾਵੇ ਇੱਕ ਲੰਮਾ ਸਮਾਂ ਬੀਤ ਲਿਆ ਸੀਗਾ ਤੇ ਸਭ ਤੋਂ ਪਹਿਲੀ ਗੱਲ ਤਾਂ ਇਹ, ਕਿਉਂਕਿ ਤੁਸੀਂ ਫਾਈਨੈਂਸ ਸਿੱਧਾ ਤੁਸੀਂ ਦੇਖਦੇ ਹੋ, ਇਹਦਾ ਇਕਨੋਮਿਕਲੀ ਕਿੰਨਾ ਕੁ ਨੁਕਸਾਨ Punjab ਨੂੰ ਐਕਚੁਅਲ 'ਚ ਹੋਇਆ ਹੈਗਾ?
ਦੇਖੋ, ਆਰਥਿਕਤਾ ਜਿਹੜੀ ਆ ਉਹਨੂੰ ਕਾਫੀ ਸੱਟ ਵੱਜੀ ਆ। ਪਿਛਲੇ ਲਗਭਗ 12-13 ਮਹੀਨਿਆਂ ਤੋਂ ਇਹ ਮੋਰਚਾ ਜਿਹੜਾ ਉਹ ਸ਼ੰਭੂ ਦੇ ਬਾਰਡਰ ਤੇ, ਖਨੌਰੀ ਦੇ ਬਾਰਡਰ ਤੇ ਚੱਲ ਰਿਹਾ ਸੀਗਾ ਔਰ ਖਾਸ ਕਰਕੇ ਦੋਨੇ ਜਿਹੜੇ ਹਾਈਵੇਜ਼ ਨੇਗੇ, ਉਹ Punjab ਦੀਆਂ ਲਾਈਫ ਲਾਈਨ ਨੇਗੀਆਂ। ਦੋਨਾਂ ਨੇ ਵਪਾਰ ਜਿਹੜਾ ਹਰਿਆਣੇ ਦੇ ਰਾਹੀਂ, ਦਿੱਲੀ ਦੇ ਰਾਹੀਂ, ਯੂਪੀ ਦੇ ਰਾਹੀਂ, ਬਹੁਤ ਸਾਰੇ ਸਟੇਟਾਂ ਦੇ ਰਾਹੀਂ ਜਿਹੜਾ ਵਪਾਰ ਆ, ਕਿਉਂਕਿ Punjab ਤਾਂ ਬਾਰਡਰ ਸਟੇਟ ਆ, Punjab ਤਾਂ ਇੱਕ ਬਾਰਡਰ ਸਟੇਟ ਆ। ਇਹ ਸਟੇਟ ਦਾ ਵਪਾਰ ਆ, ਚਾਹੇ ਉਹ ਖੇਤੀ ਦਾ ਵਪਾਰ ਆ, ਚਾਹੇ ਉਹ ਇੰਡਸਟਰੀ ਦਾ ਵਪਾਰ ਆ, ਸਾਰਾ ਵਪਾਰ ਜਿਹੜਾ ਇਹਨਾਂ ਦੋਨਾਂ ਰੂਟਾਂ ਦੇ ਰਾਹੀਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਨਾਲ ਜੁੜਿਆ ਹੋਇਆ ਸੀਗਾ, ਉਹ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਰਿਹਾ ਸੀਗਾ। ਔਰ ਅਸੀਂ ਤਾਂ ਬਹੁਤ ਵਾਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੇਨਤੀ ਕੀਤੀ ਔਰ ਮੀਟਿੰਗਾਂ ਦੇ ਦੌਰਾਨ ਵੀ ਬੇਨਤੀ ਕੀਤੀ ਕਿ ਤੁਸੀਂ ਇਸ ਲਾਈਫ ਲਾਈਨ ਦੀ ਜ਼ਿਆਦਾ ਨਹੀਂ ਤਾਂ ਇੱਕ ਲਾਈਨ ਹੀ ਖੋਲ੍ਹ ਦਿਓ, ਇੱਕ ਲਾਈਨ ਹੀ ਖੋਲ੍ਹ ਦਿਓ, ਇੱਕ ਪਾਸਾ ਖੋਲ੍ਹ ਦਿਓ। ਪਰ ਲੇਕਿਨ ਸਾਡੇ ਕਿਸਾਨ ਭਰਾ ਬਜਿੱਦ ਸੀਗੇ। ਅਸੀਂ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਡੇ 1 ਤੋਂ ਕਿਸਾਨ ਦੇ ਨਾਲ ਖੜੀ ਆ। ਜਦੋਂ ਤਿੰਨ ਕਾਲੇ ਕਾਨੂੰਨ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤੇ ਅਕਾਲੀ ਦਲ ਦੀ ਸਰਕਾਰ, ਸਾਂਝੀ ਸਰਕਾਰ ਲੈ ਕੇ ਆਈ, ਤਾਂ ਉਸ ਸਮੇਂ ਅਸੀਂ ਵਿਧਾਨ ਸਭਾ 'ਚ ਆਪੋਜੀਸ਼ਨ ਦੇ ਵਿੱਚ ਸੀ, ਉਦੋਂ ਡਟ ਕੇ ਕਿਸਾਨ ਦਾ ਸਾਥ ਦਿੱਤਾ। ਦਿੱਲੀ ਦੇ ਬਾਰਡਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕ, ਮੰਤਰੀ, ਸਾਰੇ ਲੋਕ ਜਿਹੜੇ ਉਹਨਾਂ ਨੇ ਕਿਸਾਨਾਂ ਦੀ ਹਮਾਇਤ ਕੀਤੀ। ਔਰ ਉਸ ਤੋਂ ਬਾਅਦ ਜਦੋਂ ਦਿੱਲੀ ਸਰਕਾਰ, ਜਦੋਂ ਕੇਂਦਰ ਸਰਕਾਰ ਜਿਹੜੀ ਆ ਉਹ ਕਿਸਾਨ ਨੂੰ ਮਾਰਨ ਦੇ ਲਈ ਇੱਕ ਨੀਤੀ ਦਾ ਖਰੜਾ ਲੈ ਕੇ ਆਈ, ਇੱਕ ਖਰੜਾ ਲੈ ਕੇ ਆਈ, ਇੱਕ ਉਹ ਖੇਤੀ ਨੀਤੀ ਦਾ ਖਰੜਾ ਲੈ ਕੇ ਆਈ, ਤਾਂ ਉਹਨੂੰ ਸਭ ਤੋਂ ਪਹਿਲਾਂ ਰਿਜੈਕਟ ਕਰਨ ਵਾਲਾ Punjab ਸਟੇਟ ਬਣਿਆ, ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖੁਦ ਉਹ ਖਰੜਾ ਨੀਤੀ ਜਿਹੜੀ ਕੇਂਦਰ ਸਰਕਾਰ ਦੀ ਸੀ ਰੱਦ ਕੀਤੀ। ਸੋ ਅਸੀਂ ਤਾਂ ਕਿਸਾਨ ਨੂੰ ਦਿਲ ਤੋਂ ਪਿਆਰ ਕਰਦੇ ਹਾਂ, ਪਰ ਲੇਕਿਨ ਦੂਜੇ ਪਾਸੇ ਇਹ ਵੀ ਹੈ ਕਿ Punjab ਜਿਹੜਾ ਆਪਣੀ ਆਰਥਿਕ ਲੜਾਈ ਵੀ ਲੜ ਰਿਹਾ, Punjab ਦੀ ਆਰਥਿਕਤਾ ਜਿਹੜੀ ਆ ਉਹ ਡਾਮਾਡੋਲ ਹੋ ਰਹੀ ਹੈ, ਉਹਨੂੰ ਹੋਰ ਨਾ ਡਾਮਾਡੋਲ ਹੋਣ ਦਿੱਤਾ ਜਾਵੇ, ਰੋਕ ਲਿਆ ਜਾਵੇ, ਉਹਦੇ ਲਈ ਅਸੀਂ ਬੇਨਤੀ ਕੀਤੀ ਸੀ, ਤਾਂ ਉਹ ਦੋਨੇ ਬਾਰਡਰ ਜਿਹੜੇ ਖਾਲੀ ਕਰਾਏ ਨੇ। ਔਰ ਦੂਸਰਾ, ਆਮ ਆਦਮੀ ਪਾਰਟੀ ਦੀ ਸਰਕਾਰ Punjab ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਇੱਕ ਵੱਡੀ ਲੜਾਈ ਜਿਹੜੀ ਆ ਉਹ ਨਸ਼ਿਆਂ ਦੇ ਖਿਲਾਫ ਲੜ ਰਹੇ ਨੇਗੇ। ਜਦੋਂ ਨਸ਼ਿਆਂ ਦੇ ਖਿਲਾਫ ਲੜਾਈ ਲੜ ਰਹੇ ਨੇ ਤਾਂ ਜਿਹੜੇ ਸਾਡੇ ਭਰਾ ਕਿਸੇ ਨਾ ਕਿਸੇ ਕਾਰਨ ਇਸ ਦਲਦਲ 'ਚ ਫਸ ਗਏ, ਉਹਨਾਂ ਨੂੰ ਦਲਦਲ 'ਚੋਂ ਅਸੀਂ ਕੱਢ ਰਹੇ ਹਾਂ। ਕਿ ਜਦੋਂ ਨਸ਼ਾ ਤਸਕਰ ਜੇਲ੍ਹ 'ਚ ਜਾ ਰਿਹਾ ਹੈਗਾ, ਜਦੋਂ ਨਸ਼ਿਆਂ ਦਾ ਵਪਾਰ ਟੁੱਟ ਰਿਹਾ ਹੈਗਾ, ਤਾਂ ਜਿਹੜਾ ਮੈਂ ਸਮਝਦਾ ਜਿਹੜਾ ਨਸ਼ੇ ਕਰਨ ਵਾਲਾ ਵਿਅਕਤੀ ਆ, ਨੌਜਵਾਨ ਆ, ਸਾਡੀ ਭੈਣ ਆ ਕੋਈ, ਜਦੋਂ ਨਸ਼ਾ ਛੱਡੂਗੀ ਤਾਂ ਉਹਨੂੰ ਰੁਜ਼ਗਾਰ ਵੀ ਚਾਹੀਦਾ ਹੈਗਾ, ਕਿਉਂਕਿ ਜਦੋਂ ਰੁਜ਼ਗਾਰ ਨਹੀਂ ਮਿਲਦਾ ਤਾਂ ਅਲਟੀਮੇਟਲੀ ਬੰਦਾ ਕਿਤੇ ਨਾ ਕਿਤੇ ਨਸ਼ੇ ਦਾ ਸ਼ਿਕਾਰ ਹੁੰਦਾ ਹੈਗਾ। ਸੋ ਰੁਜ਼ਗਾਰ ਤਾਂ ਮਿਲੂਗਾ ਜੇ Punjab ਦੇ ਅੰਦਰ ਉਦਯੋਗ ਆਊਗਾ, ਇੰਡਸਟਰੀ ਆਊਗਾ। ਇੰਡਸਟਰੀ ਤਾਂ ਆਊਗੀ ਜੇਕਰ ਕਿਤੇ ਨਾ ਕਿਤੇ ਕੋਈ ਉਹਨਾਂ ਨੂੰ ਸੁਖਾਵਾਂ ਮਾਹੌਲ ਜਿਹੜਾ ਉਹ ਨਜ਼ਰ ਆਊਗਾ। ਸੋ ਮੇਰੀ ਤਾਂ ਅੱਜ ਤੁਹਾਡੇ ਜਰੀਏ ਵੀ ਕਿਸਾਨ ਭਰਾਵਾਂ ਨੂੰ ਅਪੀਲ ਆ ਕਿ ਤੁਸੀਂ ਤੁਹਾਡੀ ਲੜਾਈ ਜਿਹੜੀ ਹੈ ਕੇਂਦਰ ਸਰਕਾਰ ਦੇ ਨਾਲ, ਤੁਹਾਡੀ ਲੜਾਈ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਆ, ਤਾਂ ਅਸੀਂ ਤੁਹਾਡੇ ਨਾਲ ਖੜੇ ਹਾਂ ਡਟ ਕੇ। ਅਸੀਂ ਤਾਂ ਪਹਿਲਾਂ ਵੀ ਸਾਡੇ ਤਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਤੌਰ ਵਕੀਲ ਉਹਨਾਂ ਦੀ ਗੱਲ ਜਿਹੜੀ ਆ ਉਹ ਕੇਂਦਰ ਸਰਕਾਰ ਦੇ ਸਾਹਮਣੇ ਰੱਖੀ। ਉਸ ਤੋਂ ਬਾਅਦ ਵੀ ਸਾਡੇ ਤਿੰਨ ਕੈਬਨਿਟ ਦੇ ਕੁਲੀਗ ਹਮੇਸ਼ਾ ਹਰੇਕ ਮੀਟਿੰਗ 'ਚ ਜਾ ਕੇ ਕਿਸਾਨ ਦੀ ਪੈਰਵੀ ਕਰਦੇ ਹਾਂ ਅਸੀਂ ਤਾਂ। ਸੋ ਮੇਰਾ ਕਹਿਣ ਦਾ ਭਾਵ ਆ, ਕਿਤੇ ਨਾ ਕਿਤੇ ਅਸੀਂ ਜਿਹੜੀ ਵੱਡੀ ਲੜਾਈ ਲੜ ਰਹੇ ਹਾਂ Punjab ਨੂੰ ਨਸ਼ਾ ਮੁਕਤ ਬਣਾਉਣ ਦੇ ਲਈ, ਉਹਦੇ ਵਿੱਚ ਖਲਲ ਪੈ ਰਿਹਾ ਸੀਗਾ ਔਰ ਵਪਾਰ ਦੇ ਵਿੱਚ ਖਲਲ ਪੈ ਰਿਹਾ ਸੀਗਾ। ਸੋ ਉਹਨੂੰ ਰੋਕਣ ਦੇ ਲਈ ਜਿਹੜੀ ਆ ਇਹ ਅਸੀਂ ਜਿਹੜਾ ਕਾਰਵਾਈ ਹੋਈ ਹੈਗੀ। ਸੋ ਮੈਂ ਹੁਣ ਵੀ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਿਹੜੀ ਵੀ ਮੰਗ ਕੇਂਦਰ ਸਰਕਾਰ ਦੇ ਨਾਲ, ਉਹ ਡਟ ਕੇ ਲੜਾਈ ਲੜੋ, ਅਸੀਂ ਤੁਹਾਡੇ ਨਾਲ ਆਂਗੇ, ਪਰ Punjab ਦੇ ਮਾਹੌਲ ਨੂੰ, ਜਿਹੜਾ ਆਰਥਿਕਤਾ ਦਾ ਮਾਹੌਲ ਆ, ਉਹਨੂੰ ਹੋਰ ਖਰਾਬ ਨਾ ਕਰੋ, ਕਿਉਂਕਿ ਪੂਰਾ Punjab ਜਾਣਦਾ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀਗੇ, ਉਸ ਸਮੇਂ ਦੇਸ਼ 'ਚ ਕਿਹਦੀ ਸਰਕਾਰ ਸੀ? ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੀ। ਔਰ ਉਸ ਤੋਂ ਪਹਿਲਾਂ ਜਦੋਂ Punjab 'ਚ ਬੀਟੀ ਕਾਟਨ ਦੇ ਉੱਤੇ ਹਮਲਾ ਹੋਇਆ, ਚਿੱਟੀ ਮੱਖੀ ਦਾ, ਔਰ ਉਸ ਸਮੇਂ ਕਿਹਦੀ ਸਰਕਾਰ ਸੀ Punjab 'ਚ? ਉਸ ਸਮੇਂ ਅਕਾਲੀ ਦਲ, ਕਾਂਗਰਸ, ਬੀਜੇਪੀ ਦੀ ਸਰਕਾਰ ਸੀ। ਤਾਂ ਉਹਨਾਂ ਨੇ Punjab ਨੂੰ ਬੁਰੀ ਤਰ੍ਹਾਂ, Punjab ਦੇ ਕਿਸਾਨ ਨੂੰ ਬੁਰੀ ਤਰ੍ਹਾਂ ਕੁੱਟਿਆ, ਬੁਰੀ ਤਰ੍ਹਾਂ ਮਾਰਿਆ। ਔਰ ਉਸ ਤੋਂ ਬਾਅਦ ਕੈਪਟਨ ਸਾਹਿਬ ਆਏ, ਕਾਂਗਰਸ ਪਾਰਟੀ ਆਈ, ਕੀ ਵਾਅਦਾ ਕਰਕੇ ਆਏ ਸੀ ਕਿ ਕਿਸਾਨੀ ਕਰਜ਼ਾ ਮਾਫ ਕਰਾਂਗੇ? ਕੋਈ ਮਾਫ ਨਹੀਂ ਕੀਤਾ। ਸੋ ਅਸੀਂ ਤਾਂ Punjab ਦਾ ਕਿਸਾਨ ਨਾਲ ਡਟ ਕੇ ਖੜੇ ਹਾਂ। ਰਹੀ ਤੁਸੀਂ ਦੇਖੋ ਕਿ ਕਿੰਨੇ ਲੰਬੇ ਅਰਸੇ ਤੋਂ ਸਾਡੀ ਸਰਕਾਰ ਜਿਹੜੀ ਆ ਉਹ ਕਿਸਾਨ ਦੇ ਹਰ ਖੇਤ ਤੱਕ ਪਾਣੀ ਪਹੁੰਚਾਉਣ ਦਾ ਯਤਨ ਕਰ ਰਹੀ ਆ। ਜਿਹੜੇ ਕਦੇ ਇਹ ਨਹਿਰਾਂ ਦੇ ਨਾਂ ਤੇ ਲੜੀ ਜਾਂਦੇ ਸੀ, ਅਸੀਂ ਤਾਂ ਹਰ ਖੇਤ ਦੇ ਅੰਦਰ ਨਹਿਰੀ ਪਾਣੀ ਪਹੁੰਚਾ ਰਹੇ ਹਾਂ ਤਾਂ ਕਿ ਜਿਹੜਾ ਗਰਾਊਂਡ ਵਾਟਰ ਆ ਉਹ ਬਚਿਆ ਰਹੇ, ਜਿਹੜਾ ਧਰਤੀ ਹੇਠਲਾ ਪਾਣੀ ਬਚਿਆ ਰਹੇ। ਨਹੀਂ ਧਰਤੀ ਹੇਠਲਾ ਪਾਣੀ ਜਿਹੜਾ ਉਹ Punjab ਦੇ ਬਹੁਤ ਸਾਰੇ ਜ਼ੋਨ ਜਿਹੜੇ ਨੇ ਉਹ ਡੇਂਜਰ ਜ਼ੋਨ ਹੋ ਗਏ, ਕਾਲੇ ਬਲੈਕ ਜ਼ੋਨ ਹੋ ਗਏ। ਸੋ ਸਾਡਾ ਤਾਂ ਹਰ ਇੱਕ ਪਹਿਲੂ ਜਿਹੜਾ ਉਹ ਕਿਸਾਨ ਦੇ ਨਾਲ ਖੜਾ ਗਾ।
ਪਰ ਇਹ 'ਚ ਚੀਮਾ ਜੀ, ਜਿਹੜੀ ਤੁਸੀਂ ਇੰਡਸਟਰੀ ਦੀ ਗੱਲ ਕਰੀ, ਕਿਉਂਕਿ ਜੋਬ ਓਪਰਚੁਨਿਟੀ ਉਹਦੀ ਬਣਨੀ ਹੈ ਜਦੋਂ ਇੰਡਸਟਰੀ ਹੋਰ ਆਊਗੀ। ਇੰਡਸਟਰੀ ਦੇ ਲਿਹਾਜ਼ੇ ਦੇ ਨਾਲ, ਕਿਉਂਕਿ ਪਿਛਲੇ ਵਾਰ ਜਦੋਂ ਵਿਧਾਨ ਸਭਾ ਸੈਸ਼ਨ ਸੀ, ਮੁੱਖ ਮੰਤਰੀ ਨੂੰ ਮਿਲ ਕੇ ਵੀ ਗਏ ਇੰਡਸਟਰੀ ਵਾਲੇ ਕਿ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇੰਡਸਟਰੀ ਜਿਹੜੀ ਚਲੋ ਨਵੀਂ ਆਉਣ ਦੀ ਗੱਲ ਤਾਂ ਉਦੋਂ ਤੱਕ ਸੋਚੀ ਨਹੀਂ ਜਾ ਸਕਦੀ, ਰਾਹ ਹੀ ਬੰਦ ਪਿਆ ਸੀਗਾ। ਪੁਰਾਣੀ ਇੰਡਸਟਰੀ ਦੇ ਵੀ ਹਾਲਾਤ ਕੀ ਆ ਗਏ ਸੀਗੇ, ਕਿਤੇ ਨਾ ਕਿਤੇ ਆ ਕੇ ਦੱਸੀਆਂ ਉਹਨਾਂ ਨੇ ਤਕਲੀਫਾਂ ਆਪਦੀਆਂ?
ਦੇਖੋ, ਬਹੁਤ ਸਾਰੇ ਇੰਡਸਟਰੀਲਿਸਟ, ਪੁਰਾਣੀ ਇੰਡਸਟਰੀਲਿਸਟ ਦੇ ਵੀ ਲੋਕ ਆਉਂਦੇ ਸੀ, ਵਪਾਰ ਦੇ ਬਹੁਤ ਸਾਰੇ ਹਿੱਸਿਆਂ ਦੇ ਲੋਕ ਆਉਂਦੇ, ਟਰੱਕ ਯੂਨੀਅਨਾਂ ਦੇ ਲੋਕ ਆਉਂਦੇ ਸੀ, ਕਿਉਂਕਿ ਟਰੱਕਾਂ ਦਾ ਜਿਹੜਾ ਵਪਾਰ ਆ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਿਆ ਸੀ। ਜਿਹੜਾ Punjab 'ਚੋਂ ਆਪਦਾ ਮਾਲ ਚੱਕ ਕੇ, ਛੋਟਾ ਛੋਟਾ ਮਾਲ ਚੱਕ ਕੇ ਹਰਿਆਣੇ 'ਚ, ਦਿੱਲੀ 'ਚ, ਗਾਜ਼ੀਆਬਾਦ 'ਚ, ਯੂਪੀ 'ਚ, ਮਤਲਬ ਅਦਰ ਸਟੇਟਸ 'ਚ ਵਪਾਰ ਕਰਦੇ, ਉਹਨਾਂ ਦਾ ਵਪਾਰ ਵੀ ਕਾਫੀ ਹੱਦ ਤੱਕ ਪ੍ਰਭਾਵਿਤ ਹੋ ਰਿਹਾ ਸੀਗਾ। ਸੋ ਬਿਲਕੁਲ ਅਸੀਂ ਤਾਂ ਬੇਨਤੀ ਕੀਤੀ ਸੀਗੀ, ਪਰ ਉਹ ਬੇਨਤੀ ਜਿਹੜੀ ਆ ਮੈਂ ਹੁਣ ਵੀ ਬੇਨਤੀ ਕਰਦਾ ਕਿ ਨਹੀਂ, ਤੁਸੀਂ ਸਾਡੀ ਬੇਨਤੀ ਪ੍ਰਵਾਨ ਕਰੋ, ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਮਜ਼ਦੂਰ ਭਰਾ ਗੇ, ਅਸੀਂ ਤੁਹਾਡੇ ਕਿਸਾਨ ਭਰਾ ਗੇ, ਸਾਡੇ ਨਾਲ ਜਿਹੜਾ ਹੈਗਾ ਸਰਕਾਰ ਨਾਲ ਸਹਿਯੋਗ ਕਰੋ ਤਾਂ ਕਿ ਆਪਾਂ ਜੋ ਆਰਥਿਕਤਾ ਦੀ ਗੱਡੀ Punjab ਦੀ ਅਕਾਲੀ, ਕਾਂਗਰਸ, ਬੀਜੇਪੀ ਨੇ ਪੱਟੜੀ ਤੋਂ ਲਾਹੀ ਸੀ, ਉਹਨੂੰ ਦੁਬਾਰਾ ਜਿਹੜਾ ਹੈਗਾ ਅੱਗੇ ਲਿਜਾ ਸਕੀਏ।
ਪਰ ਲੱਗਦਾ ਤੁਹਾਨੂੰ ਕਿ ਜਿਹੜੇ ਬਾਕੀ ਕਿਸਾਨ ਨੇ, ਕਿਉਂਕਿ ਦੇਖੋ ਇਹ ਹਮੇਸ਼ਾ ਹੀ ਇੱਕ ਕਨਫਲਿਕਟ ਬਣਿਆ ਰਿਹਾ ਹੈ ਕਿ ਜਿੰਨੇ ਵੀ ਕਿਸਾਨ ਆਗੂ ਨੇਗੇ, ਜਿਹੜੀ ਇੱਕ ਆਮ ਕਿਸਾਨ ਦੀ ਗੱਲ ਉਹਨੂੰ ਕਹੀ ਜਾਂਦੀ ਹੈ, ਲੀਡਰ ਜਿਹਨੂੰ ਦੇਖਦੇ ਨੇ ਕਿ ਜਿਹੜਾ ਘਰੋਂ ਆਪਦੀ ਜ਼ਿੰਦਗੀ 'ਚ ਹੀ ਬੜਾ ਵਿਅਸਤ ਹੈਗਾ, ਖੇਤੀ ਵੀ ਕਰਦਾ ਹੈ, ਉਦੋਂ ਬਾਅਦ ਦੇ ਵਿੱਚ ਆਪਦੇ ਕੰਮਕਾਜ ਕਰਦਾ ਹੈ। ਇੱਕ ਪਾਸੇ ਆ ਗਈਆਂ ਕਿਸਾਨ ਯੂਨੀਅਨਾਂ। ਇਹ ਕਿਤੇ ਜੇ ਦੇਖਿਆ ਜਾਵੇ ਕੋਈ ਇਹਦੇ ਵਿੱਚ ਵੀ ਸਮਝਾਉਣ ਦੇ ਵਿੱਚ ਤੁਸੀਂ ਕਿਸਾਨਾਂ ਨੂੰ ਕੋਈ ਅਪੀਲ ਕਰੋਗੇ? ਕਿਉਂਕਿ ਕਿਸਾਨ ਆਗੂਆਂ ਨੂੰ ਲੈ ਕੇ ਕਈ ਤਰ੍ਹਾਂ ਦੀ ਬਿਆਨਬਾਜ਼ੀਆਂ, ਜੇ ਕਿ ਸੁਨੀਲ ਜਾਖੜ ਕਹਿੰਦੇ ਅਖੌਤੀ ਕਿਸਾਨ ਨੇ, ਉਦੋਂ ਬਾਅਦ ਦੇ ਵਿੱਚ ਆ ਜਾਂਦੇ ਵੀ ਆਪਸੀ ਤੌਰ ਦੇ ਉੱਤੇ ਵੀ ਕ੍ਰੈਡਿਟ ਵਾਰ ਵਾਲੀ ਗੱਲ, ਜਿਵੇਂ ਮੁੱਖ ਮੰਤਰੀ ਨੇ ਪਿਛਲੀ ਵਾਰੀ ਕਹੀ ਸੀ, ਕਹਿੰਦੇ ਇਹ ਤਾਂ ਕਿਤੇ ਨਾ ਕਿਤੇ ਪੈਰਲਲ ਸਰਕਾਰ ਚਲਾਉਣਾ ਚਾਹੁੰਦੇ ਨੇਗੇ। ਲੱਗਦਾ ਵੀ ਕਿਸਾਨ ਆਗੂਆਂ ਦੀ ਸਥਿਤੀ ਹੋਈ ਹੈ ਜਾਂ ਸੱਚੀਓ ਠੀਕ ਹੈ ਪਰ ਕਿਸਾਨ ਪਰੇਸ਼ਾਨ ਹੈ ਤੇ ਆਗੂਆਂ ਤੋਂ ਬਿਨਾਂ ਕੋਈ ਗੱਲ ਨਹੀਂ ਚੱਕ ਸਕਦਾ?
ਦੇਖੋ, ਕਿਸਾਨ ਆਗੂ ਜਿਹੜੇ ਨੇ ਕਿ ਉਹ ਕਿਸਾਨਾਂ ਦੀ ਲੜਾਈ ਜਿਹੜੀ ਆ ਉਹ ਸੈਂਟਰ ਦੇ ਖਿਲਾਫ ਲੜ ਰਹੇ ਨੇ। ਤਿੰਨ ਕਾਲੇ ਕਾਨੂੰਨ ਆਏ ਸੀ, Punjab ਦੇ ਬੱਚੇ ਬੱਚੇ ਨੇ ਸਾਥ ਦਿੱਤਾ, Punjab ਦੇ ਮਤਲਬ ਆਮ ਆਦਮੀ ਪਾਰਟੀ ਨੇ ਡਟ ਕੇ ਸਾਥ ਦਿੱਤਾ, ਹਰ ਇੱਕ ਵਿਅਕਤੀ ਨੇ, ਚਾਹੇ ਕੋਈ ਵਪਾਰੀ ਸੀ, ਚਾਹੇ ਕੋਈ ਖੇਤ ਮਜ਼ਦੂਰ ਸੀ, ਚਾਹੇ ਕੋਈ ਮੁਲਾਜ਼ਮ ਸੀ, ਸਾਰਿਆਂ ਨੇ ਜਿਹੜਾ ਹੈ ਕਿਸਾਨ ਦਾ ਸਾਥ ਦਿੱਤਾ। ਸੋ ਜਦੋਂ ਕਿਤੇ ਵੀ ਜਿਹੜੀ ਮੰਗ ਸਹੀ ਹੁੰਦੀ ਹੈ, ਜੈਨੂਅਨ ਹੁੰਦੀ ਹੈ, ਲੋਕ ਉਹਦਾ ਸਾਥ ਦਿੰਦੇ ਨੇਗੇ, ਲੋਕ ਨਾਲ ਖੜਦੇ ਨੇਗੇ। ਸੋ ਮੇਰੀ ਤਾਂ ਅੱਜ ਵੀ ਸਾਰੇ ਕਿਸਾਨ ਭਰਾਵਾਂ ਨੂੰ ਇਹ ਅਪੀਲ ਆ ਕਿ ਤੁਸੀਂ ਜਿਹੜੀਆਂ ਹੱਕੀ ਤੁਹਾਡੀਆਂ ਮੰਗਾਂ ਨੇ ਸੈਂਟਰ ਸਰਕਾਰ ਦੇ ਖਿਲਾਫ ਨੇ, ਕਿਉਂਕਿ ਜੇ ਐਮਐਸਪੀ ਨੂੰ ਲੀਗਲ ਗਰੰਟੀ ਦੀ ਗੱਲ ਕਰੀਏ, ਕੱਲ੍ਹ ਕਾਫੀ ਲੰਬੀ ਮੀਟਿੰਗ ਚੱਲੀ, ਐਮਐਸਪੀ ਲੀਗਲ ਗਰੰਟੀ ਦੀ ਗੱਲ ਚੱਲੀ, ਤਾਂ ਸੈਂਟਰ ਨੇ ਇੱਕੋ ਹੀ ਗੱਲ ਕਹੀ ਕਿ ਭਾਈ ਅਸੀਂ ਜਿਹੜੇ ਦੂਜੇ ਸਟੇਕ ਹੋਲਡਰ ਨੇ, ਜੇ ਮੈਂ ਗੱਲ ਕਰਾਂ ਅਦਰ ਸਟੇਟ ਨੇ, 28 ਸੂਬੇ ਨੇਗੇ, ਯੂਨੀਅਨ ਟੈਰੀਟਰੀ ਨੇਗੀਆਂ, ਬਹੁਤ ਸਾਰੀਆਂ ਹਜ਼ਾਰਾਂ ਹੀ ਆਰਗੇਨਾਈਜੇਸ਼ਨ ਨੇ, ਸਾਰੀਆਂ ਨਾਲ ਗੱਲ ਕਰਾਂਗੇ।
ਬਾਕੀ ਸੂਬੇ ਨੇ,
ਸੋ ਉਹਦੇ ਲਈ ਇੱਕ ਬਹੁਤ ਲੰਬਾ ਸਮਾਂ ਲੱਗਣਾਗਾ। ਉਹਦੇ ਲਈ ਜੇ ਮੈਂ ਕਹਾਂ ਕਿ 4 ਮਈ ਵਾਲੀ ਮੀਟਿੰਗ 'ਚ ਮਸਲਾ ਹੱਲ ਹੋ ਜੂ, ਮੈਨੂੰ ਲੱਗਦਾ ਨਹੀਂ, ਲੰਬਾ ਸਮਾਂ ਲੱਗਣਾਗਾ। ਜਦੋਂ ਇੰਨਾ ਲੰਬਾ ਸਮਾਂ ਲੱਗਣਾਗਾ, ਸੋ ਉਹਦੇ ਲਈ ਇੱਕ ਬਾਰਡਰ ਨੂੰ ਰੋਕ ਕੇ ਰੱਖਣਾ, ਇੱਕ ਮਤਲਬ ਸਿਸਟਮ ਨੂੰ ਪੈਰਾਲਾਈਜ਼ ਕਰਨਾ, ਇਹ ਮੈਂ ਸਮਝਦਾ ਅੱਛੀ ਗੱਲ ਨਹੀਂ ਹੈ। ਤਾਂ ਇਹਦੇ ਲਈ ਜਿਹੜਾ ਇਹ ਕੱਲ੍ਹ ਦੀ ਜਿਹੜੀ ਕਾਰਵਾਈ ਹੋਈ ਹੈ।
ਤੁਸੀਂ 4 ਮਈ ਦੀ ਮੀਟਿੰਗ ਦੀ ਗੱਲ ਕਰੀ, ਕੱਲ੍ਹ ਸ਼ਿਵਰਾਜ ਚੌਹਾਨ ਵੀ ਕਹਿ ਗਏ ਸੀਗਾ, ਤੁਸੀਂ ਵੀ ਉਦੋਂ ਬਾਅਦ ਚ ਨਿਕਲੇ। ਹਜੇ ਵੀ ਇਸੇ ਤਰ੍ਹਾਂ ਦੇ ਨਾਲ, ਕਿਉਂਕਿ ਜਿਵੇਂ ਕੱਲ੍ਹ ਮੀਟਿੰਗ ਹੋਈ ਹੈ ਤਾਂ ਅੱਗੇ ਪਹਿਲਾਂ ਵਾਲੀ ਮੀਟਿੰਗਾਂ 'ਚ ਵੀ ਤੁਸੀਂ ਸਰਕਾਰ ਦੇ ਪੱਖ 'ਚੋਂ ਸ਼ਾਮਲ ਹੁੰਦੇ ਰਹੇ, ਇਸੇ ਤਰ੍ਹਾਂ ਦੇ ਨਾਲ ਡਟ ਕੇ ਉੱਥੇ ਜਦੋਂ ਸੈਂਟਰ ਦੇ ਅੱਗੇ ਗੱਲ ਰੱਖਣੀ ਹੋਊਗੀ ਕਿਸਾਨਾਂ ਦੇ ਨਾਲ ਬੈਠ ਕੇ ਰੱਖੋਗੇ?
ਬਿਲਕੁਲ, ਅਸੀਂ ਅੱਜ ਵੀ Punjab ਦੇ ਕਿਸਾਨ ਦੇ ਨਾਲ, ਕੱਲ੍ਹ ਨੂੰ ਵੀ ਕਿਸਾਨ ਦੇ ਨਾਲ, ਜਦੋਂ 4 ਤਰੀਕ ਦੀ ਮੀਟਿੰਗ ਹੋਊ ਜਾਂ ਜਿਹੜੀ ਵੀ ਮੀਟਿੰਗ ਸੈਂਟਰ ਸਰਕਾਰ ਦੀ ਹੋਊਗੀ, ਤਾਂ ਅਸੀਂ ਬਿਲਕੁਲ ਕਿਸਾਨ ਦੇ ਨਾਲ ਜਾ ਕੇ ਉਹ ਮੀਟਿੰਗ ਦੇ ਵਿੱਚ Punjab ਦੇ ਕਿਸਾਨ ਦੇ ਗੱਲ ਜਿਹੜੀ ਹੈ ਸੈਂਟਰ ਸਰਕਾਰ ਦੇ ਅੱਗੇ ਰੱਖਾਂਗੇ।
ਚੀਮਾ ਜੀ, ਇੱਕ ਸੁਨੀਲ ਜਾਖੜ ਹੋਰਾਂ ਨੇ ਪ੍ਰੈਸ ਕਾਨਫਰੰਸ ਕਰੀ, ਉਹ ਕਹਿੰਦੇ ਕਿ ਹਾਲਾਂਕਿ ਜਿੰਨੇ ਲੀਡਰ ਸੀ ਉਹਨਾਂ ਨੂੰ ਤਾਂ ਉਹਨਾਂ ਨੇ ਵੀ ਕਿਤੇ ਨਾ ਕਿਤੇ ਤਿੱਖੇ ਸੁਰ ਵਰਤੇ, ਉਹ ਕਹਿੰਦੇ ਅਖੌਤੀ ਕਿਸਾਨ ਲੀਡਰ ਨੇ, ਉਹਨਾਂ ਨੇ ਇਹ ਗੱਲ ਕਹੀ ਵਾਰੀ ਵਾਰੀ, ਪਰ ਦੂਜੇ ਪਾਸੇ ਇਹ ਕਿਹਾ ਵੀ ਸਰਕਾਰ ਵੀ ਕਹਿੰਦੇ ਕਿਤੇ ਨਾ ਕਿਤੇ ਦੋਸ਼ੀ ਹੈ, ਪਹਿਲਾਂ ਕਹਿੰਦੇ ਇਹਨਾਂ ਨੇ ਲਵਾਇਆ ਸੀ ਇਹ ਧਰਨਾ।
ਦੇਖੋ, ਜਾਖੜ ਸਾਹਿਬ ਉਸ ਪਾਰਟੀ ਦੇ ਵਿੱਚ ਨੇ ਜਿਹੜੀ ਕਿਸਾਨਾਂ ਨੂੰ ਨਫ਼ਰਤ ਕਰਦੀ ਆ। ਜਾਖੜ ਸਾਹਿਬ ਭਾਰਤੀ ਜਨਤਾ ਪਾਰਟੀ ਦਾ ਅੱਜਕੱਲ੍ਹ ਹਿੱਸਾ ਨੇਗੇ। ਪਹਿਲਾਂ ਉਹ ਕਾਂਗਰਸ ਪਾਰਟੀ ਦੇ ਹਿੱਸਾ ਸੀ, ਉਸ ਤੋਂ ਪਹਿਲਾਂ ਸ਼ਾਇਦ ਪਤਾ ਨਹੀਂ ਮੈਨੂੰ ਕਿਹੜੀ ਪਾਰਟੀ ਦਾ ਹਿੱਸਾ ਸੀ, ਪਰ ਲੇਕਿਨ ਜਾਖੜ ਸਾਹਿਬ ਅੱਜ ਕੱਲ੍ਹ ਉਸ ਪਾਰਟੀ ਦਾ ਹਿੱਸਾ ਨੇ ਜਿਹੜੀ ਕਿਸਾਨਾਂ ਨੂੰ ਨਫ਼ਰਤ ਕਰਦੀ ਆ, ਜਿਹੜੀ ਕਾਰਪੋਰੇਟ ਘਰਾਣਿਆਂ ਨੂੰ ਪਿਆਰ ਕਰਦੀ ਆ, ਜਿਹੜੀ ਪੂੰਜੀਪਤੀਆਂ ਨੂੰ ਪਿਆਰ ਕਰਦੀ ਹੈ। ਇਸੇ ਗੱਲ ਕਰਕੇ ਉਹਨਾਂ ਨੇ ਕੋਈ ਨਾ ਕੋਈ ਜਿਹੜਾ ਬਿਆਨ ਦੇਣਾ ਹੁੰਦਾ ਗਿਆ, ਮਤਲਬ ਬਿਆਨਾਂ 'ਚ ਬਣੇ ਰਹਿਣ ਲਈ ਉਹ ਆਪਣਾ ਬਿਆਨ ਦਿੰਦੇ ਰਹਿੰਦੇ ਨੇ।
ਚਲੋ ਖੈਰ, ਦੇਖਿਆ ਜਾਵੇ ਕਿਸਾਨੀ ਮਸਲਿਆਂ ਨੂੰ ਲੈ ਕੇ, ਕਿਉਂਕਿ ਇਹਦੇ 'ਚ ਚੀਜ਼ ਇੱਕ ਸਮਝਣੀ ਹੋਊਗੀ ਕਿ ਇੱਕ ਪਾਸੇ Punjab ਦੀ ਇੰਡਸਟਰੀ ਜਿਹੜੀ ਲਗਾਤਾਰ ਚਰਚਾ 'ਚ ਰਹਿੰਦੀ ਹੈ, ਉਸ ਚੀਜ਼ ਨੂੰ ਸੁਧਾਰਨ ਦੇ ਵਾਸਤੇ ਸਰਕਾਰ ਕਹਿੰਦੇ ਕਿ ਲਗਾਤਾਰ ਲੱਗੀ ਹੋਈ ਹੈ। ਜੇਕਰ ਨੁਕਸਾਨ ਉਹਨਾਂ ਨੂੰ ਆਉਂਦਾ ਤਾਂ ਸਾਨੂੰ ਸੋਚਣਾ ਉਹਨਾਂ ਵਾਸਤੇ ਵੀ ਪਊਗਾ, ਕਿਉਂਕਿ ਜੋਬ ਓਪਰਚੁਨਿਟੀ ਓਨਾ ਚਿਰ ਨਹੀਂ ਬਣ ਸਕਦੀ ਜਿੰਨਾ ਚਿਰ ਇੰਡਸਟਰੀ ਸੁਖਾਲੀ ਨਹੀਂ ਹੁੰਦੀ। ਦੂਜੇ ਪਾਸੇ ਕਿਸਾਨਾਂ ਨੂੰ ਲੈ ਕੇ ਭਾਵੇਂ ਪਿਛਲੀਆਂ ਮੀਟਿੰਗਾਂ ਨੇ, ਉਹ ਕਹਿੰਦੇ ਕਿ ਇਹ ਠੀਕ ਹੈ ਵੀ ਅਸੀਂ ਰੋਡ ਖਾਲੀ ਕਰਾਏ ਨੇ, ਪਰ ਕਿਸਾਨਾਂ ਦੀ ਹਮਾਇਤ ਜਿੱਥੇ ਵੀ ਡਟ ਕੇ ਕਰਨ ਦੀ ਲੋੜ ਪਊਗੀ ਅਸੀਂ ਨਾਲ ਖੜਾਂਗੇ, ਭਾਵੇਂ ਭਵਿੱਖ ਦੀ ਗੱਲ ਹੋਵੇ ਚਾਹੇ ਅੱਜ ਹੈ। ਪਰ ਇਹ ਜ਼ਰੂਰ ਹੈ ਵੀ ਕਿਤੇ ਨਾ ਕਿਤੇ ਅਸੀਂ ਜੇਕਰ ਇਹ ਬਾਰਡਰ ਖਾਲੀ ਕਰਾਏ ਵੀ ਗਏ ਨੇ ਤਾਂ ਉਹਦੇ 'ਚ ਵੀ ਸਮੁੱਚੇ Punjab ਦਾ ਫਾਇਦਾ ਦੇਖਿਆ ਗਿਆ, ਕਿਸਾਨਾਂ ਦਾ ਖੁਦ ਦਾ ਵੀ ਦੇਖਿਆ ਗਿਆ, ਕਿਉਂਕਿ ਰੁਜ਼ਗਾਰ ਦੇ ਨਾਲ ਡਾਇਰੈਕਟਲੀ ਇਨਡਾਇਰੈਕਟਲੀ ਚਾਹੇ ਜਿਵੇਂ ਟਰੱਕਾਂ ਦੀ ਗੱਲ ਆਉਂਦੀ ਹੈ ਉਹ ਖੁਦ ਵੀ ਜੁੜੇ ਹੋਏ ਨੇਗੇ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana spokesman tv, Chandigarh.